ਲਓ ਜੀ, ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਸਾਡੀ ਨਵੀਂ ਵੀਡੀਓ ਦੇ ਵਿੱਚ। ਬਾਈ, ਕਈ ਦਿਨਾਂ ਦੇ ਇੱਥੋਂ ਦੇ ਗੁਜ਼ਰਦੇ ਆ, ਸਾਡਾ ਪਿੰਡ ਇਹੀ ਆ। ਅੱਜ ਮਨ 'ਚ ਸਬੱਬ ਬਣਿਆ ਵੀ ਆਹ ਜਗ੍ਹਾ ਆਪਾਂ ਐਕਸਪਲੋਰ ਕਰੀਏ, ਜੋ ਕਿ ਅੰਗਰੇਜ਼ਾਂ ਵੇਲੇ ਦੀ ਹੈ, ਜੋ ਕਿ ਤੁਹਾਨੂੰ ਦਿਖਾ ਰਹੇ ਹਾਂ ਸੰਨ 47 ਦੇ ਟਾਈਮ ਦੀਆਂ ਇਮਾਰਤਾਂ। ਇੱਧਰ ਕੁਆਟਰ ਵੀਰੇ, ਇੱਧਰ ਚੈੱਕ ਕਰਾ ਕੁਆਟਰ, ਇਹ ਉਸ ਟਾਈਮ ਅੰਗਰੇਜ਼ਾਂ ਵੇਲੇ ਦੇ ਬਣੇ ਨੇ, ਜੋ ਕਿ ਤੁਹਾਨੂੰ ਅਸੀਂ ਅੰਦਰੋਂ ਜਾ ਕੇ ਵੀ ਵਿਖਾਉਂਦੇ ਹਾਂ। ਤੇ ਇੱਧਰ ਬਾਈ ਜੀ ਕਹਿੰਦੇ ਇਹਨਾਂ ਦੇ ਮੇਨ ਅਫਸਰ ਬਹਿੰਦੇ ਹੁੰਦੇ ਸੀ ਅੰਗਰੇਜ਼ਾਂ ਦੇ, ਤੇ ਆਪਣਾ ਇੱਧਰ ਨਾਲ ਨਹਿਰ ਛੋਟਾ ਸੂਆ ਚੱਲ ਰਿਹਾ ਹੈ, ਉਸ ਦੇ ਅਫਸਰ ਬਹਿੰਦੇ ਹੋਏ ਸੀ। ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਅੰਦਰ ਜਾ ਕੇ ਵੀ ਕਿਹੋ ਜਿਹੀਆਂ ਉਸ ਟਾਈਮ ਦੀਆਂ ਇਮਾਰਤਾਂ ਸਨ, ਤੇ ਤੁਹਾਨੂੰ ਵਿਖਾਉਂਦੇ ਹਾਂ ਵੀ ਕਿਸ ਤਰ੍ਹਾਂ ਦਾ ਉਸ ਟਾਈਮ ਮਟੀਰੀਅਲ ਲੱਗਿਆ ਹੋਇਆ ਸੀ ਇੱਥੇ। ਚੱਕਰ ਹੁੰਦਾ ਸੀ, ਕਹਿੰਦੇ ਬਾਈ ਇੱਥੇ ਨਾ ਇੱਕ ਚੱਕਰ ਹੁੰਦਾ ਸੀ ਪੁਰਾਣੇ ਟਾਈਮ 'ਚ, ਆਪਣੇ ਬਜ਼ੁਰਗ ਦੱਸਦੇ ਨੇ, ਕਹਿੰਦੇ ਉਹਦੇ ਪਰ ਮੇਨ ਅਫਸਰ ਬੈਠਦਾ ਸੀ ਜੋ ਗਜ਼ਟਡ ਹੁੰਦਾ ਸੀ, ਤੇ ਜਿਹੜੇ ਹੋਰ ਕਰਮਚਾਰੀ ਸੀ ਉਹ ਅਲੱਗ ਬੈਠਦੇ ਸੀ ਸਾਈਡ ਤੇ ਦੂਰ ਹੋ ਕੇ। ਉਸ ਟਾਈਮ ਇੰਨਾ ਅੰਗਰੇਜ਼ਾਂ ਟਾਈਮ ਦੀ ਇਹ ਇਮਾਰਤ ਬਣੀ ਵੀ ਆ, ਉਸ ਟਾਈਮ ਇਹ ਇਮਾਰਤਾਂ ਦੇ ਵਿੱਚ ਪੜ੍ਹੇ ਲਿਖੇ ਅਫਸਰ ਬੈਠਦੇ ਸੀ। ਤੁਸੀਂ ਦੇਖੋ ਬਾਈ, ਕਿੰਨੀ ਸ਼ਾਨੋ ਸ਼ੌਕਤ ਨਾਲ ਉਸ ਟਾਈਮ ਦੀ ਇਹ ਇਮਾਰਤ ਤਿਆਰ ਕੀਤੀ ਹੋਈ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਅੰਦਰ ਜਾ ਕੇ ਉਸ ਇਮਾਰਤ ਦੇ। ਬਾਈ, ਇੱਧਰ ਵੀ ਇੱਕ ਕੁਆਟਰ ਬਣੇ ਹੋਏ ਸੀ ਜੋ ਕਿ ਛੋਟੇ ਕਰਮਚਾਰੀਆਂ ਨੂੰ ਦਿੱਤੇ ਗਏ ਸੀ। ਤੇ ਆਓ ਇੱਧਰ ਤੁਹਾਨੂੰ ਵੀ ਚੈੱਕ ਕਰਾਉਂਦੇ ਹਾਂ ਇਹ ਇਮਾਰਤ, ਜੋ ਕਿ ਹੁਣ ਜਰਜਰ ਹਾਲਤ 'ਚ, ਢਹਿਣ ਦੀ ਹਾਲਤ 'ਚ ਹੈ ਕਾਫੀ ਜ਼ਿਆਦਾ। ਤੁਸੀਂ ਚੈੱਕ ਕਰ ਸਕਦੇ ਹੋ, ਉੱਪਰ ਵੇਲ ਬੂਟੀਆਂ, ਢਹਿਣ ਦੀ ਹਾਲਤ 'ਚ ਹੈ। ਫਿਰ ਵੀ ਤੁਸੀਂ ਚੈੱਕ ਕਰੋ, ਇਹ ਸੰਨ 47 ਦੀ ਇਮਾਰਤ ਹੈ ਜੋ ਕਿ ਅੱਜ ਵੀ ਪੂਰੀ ਤਰ੍ਹਾਂ ਮੌਜੂਦ ਹੈ। ਜੇ ਆਪਾਂ ਬਾਈ ਮਿਸਤਰੀ ਲਾ ਲਈਏ ਨਾ ਘਰ 'ਚ, ਥੋੜ੍ਹੇ ਟਾਈਮ ਬਾਅਦ ਤਰੇੜਾਂ ਆ ਜਾਂਦੀਆਂ ਨੇ। ਬਾਈ ਚੈੱਕ ਕਰਾ, ਕਿਤੇ ਤਰੇੜ ਨਹੀਂ ਆਈ ਵੀ। ਤੇ ਆਓ ਤੁਹਾਨੂੰ ਕਰਾਉਂਦੇ ਹਾਂ ਅੰਦਰ ਜਾ ਕੇ ਬਿਲਡਿੰਗ ਦੇ ਮੁਆਇਨਾ। ਸਭ ਤੋਂ ਪਹਿਲਾਂ ਉਸ ਟਾਈਮ ਦੇ ਵੀਰ ਇੱਧਰ ਦਰਵਾਜ਼ੇ ਚੈੱਕ ਕਰ। ਉਸ ਟਾਈਮ ਦੇ ਉਸ ਤਰ੍ਹਾਂ ਹੀ ਮੌਜੂਦ ਨੇ। ਵੈਸੇ ਇਹਨਾਂ ਚੋਂ ਸ਼ੀਸ਼ੇ ਸ਼ਾਸ਼ੇ ਨਿਕਲ ਗਏ। ਅੰਦਰ ਆ ਤੇ ਕਰੋ ਚੈੱਕ ਇੱਧਰ ਅਲਮਾਰੀ। ਇਹ ਬਾਈ ਅੱਜ ਕੱਲ੍ਹ ਨਸ਼ੇੜੀਆਂ ਦਾ ਅੱਡਾ ਬਣਿਆ ਹੋਇਆ ਹੈ। ਤੇ ਫਿਰ ਚੈੱਕ ਕਰੋ, ਉੱਪਰ ਬਿਲਕੁਲ ਸਾਫ਼ ਪਈ ਹੈ ਇਮਾਰਤ। ਦੂਏ ਪਾਸੇ ਦਿਖਾਉਂਦੇ ਹਾਂ ਹੁਣ ਦੂਜੇ ਕਮਰੇ 'ਚ। ਆ ਜਾ। ਤੇ ਇਹ ਚੈੱਕ ਕਰੋ ਵੀਰ, ਉਸ ਟਾਈਮ ਦੀ ਇਮਾਰਤ ਦੇਖ ਲਓ, ਸੰਨ 47 ਦੇ ਟਾਈਮ ਦੀ, ਬਿਲਕੁਲ ਉਸੇ ਤਰ੍ਹਾਂ ਹੀ ਖੜੀ ਹੈ, ਟਾਕੀਆਂ ਦਰਵਾਜ਼ੇ ਵੀ ਉਸ ਤਰ੍ਹਾਂ ਨੇ। ਤੇ ਇਹ ਚੈੱਕ ਕਰੋ, ਕਹਿੰਦੇ ਉਹਨਾਂ ਦੀ ਚਿਮਨੀ ਸੀ ਉਸ ਟਾਈਮ। ਰਾਤ ਨੂੰ ਬੈੱਡਰੂਮ ਲਾ ਲਾ ਇਹ, ਰਾਤ ਨੂੰ ਬਾਈ ਇਹ ਉਸ ਟਾਈਮ ਦੀ ਚਿਮਨੀ, ਰਾਤ ਨੂੰ ਨਿੱਘ ਲੈਣ ਵਾਸਤੇ ਝੱਗ ਬਾਲਦੇ ਸੀ ਤੇ ਸੇਕਦੇ ਸੀ। ਇੱਧਰ ਇਹਨਾਂ ਦੇ ਤੇ ਉਸ ਟਾਈਮ ਦੇ ਅਟੈਚ ਕਮਰੇ ਲਾ ਲਓ, ਬਾਹਰ ਨਿਕਲਣ ਵਾਸਤੇ। ਬਿਲਕੁਲ ਨਕਸ਼ੇ 'ਚ ਵੀ ਤਾਂ ਉਸ ਟਾਈਮ ਦੇਖ ਲੈ ਕਿਵੇਂ ਬਣਾਇਆ ਹੋਣਾ, ਹਨਾ?
Incoming call.
ਤੇ ਉਸ ਤੋਂ ਬਾਅਦ ਵੀ ਇੱਧਰ ਆ, ਇਹ ਵੀ ਬਾਈ ਮੇਨ ਹਾਲ ਕੋਈ ਕਮਰਾ ਹੁੰਦਾ ਸੀ, ਇਹ ਵੀ ਅਟੈਚ ਆ, ਦੇਖ ਲੈ ਇੱਕ ਤੋਂ ਦੂਜੇ ਕਮਰੇ ਨਾਲ। ਇਮਾਰਤ ਚੈੱਕ ਕਰ, ਇਹ ਉਸ ਤਰ੍ਹਾਂ ਹੀ ਚਿਮਨੀ ਵੀਰੇ ਥੱਲੇ ਦਿਖਾ ਨਿੱਘ ਲੈਣ ਵਾਸਤੇ। ਇੱਧਰ ਦੇਖ ਅਟੈਚ, ਉਸ ਤਰ੍ਹਾਂ ਹੀ ਦਰਵਾਜ਼ੇ ਇੱਧਰ ਇਹ ਦੂਜੇ ਕਮਰੇ ਨਾਲ ਅਟੈਚ ਸੀ ਜੋ। ਤੇ ਇੱਧਰ ਟਾਕੀਆਂ, ਖਿੜਕੀਆਂ ਪੂਰੀਆਂ ਖੁੱਲ੍ਹੀਆਂ, ਹਵਾਦਾਰ ਸੀ ਉਸ ਟਾਈਮ ਵੀ ਇਹਨਾਂ ਦੇ, ਸੁੱਖ ਸਹੂਲਤ ਲਈ ਪੂਰਾ ਸੀ। ਤੇ ਇੱਧਰ ਅਲਮਾਰੀ, ਜੋ ਵੀ ਸਮਾਨ ਵਗੈਰਾ ਰੱਖਦੇ ਸੀ। ਤੇ ਇੱਧਰ ਵੀਰੇ ਕਿਆ ਕਹਿ ਸਕਦੇ, ਕਿਆ ਹੋ ਸਕਦਾ, ਤੁਸੀਂ ਜ਼ਰੂਰ ਦੱਸਿਓ ਵੀ ਇਹ ਕਿਆ ਚੀਜ਼ ਹੋ ਸਕਦੀ ਹੈ। ਇਹਨਾਂ ਦੀ ਕਮਰੇ ਨਾਲ ਅਟੈਚ ਆ ਬਿਲਕੁਲ, ਸ਼ਾਇਦ ਸਟੋਰ ਵਗੈਰਾ ਬਣਾਇਆ ਹੋਵੇ। ਤੇ ਇੱਧਰ ਬਾਹਰ ਜਾਣ ਲਈ ਰਸਤਾ। ਤੇ ਇੱਧਰ ਵੀ ਦੇਖ ਉਸ ਟਾਈਮ ਦਾ ਰਸੋਈ ਘਰ ਚੈੱਕ ਕਰਾ ਵੀਰ, ਦੇਖ ਚਿਮਨੀ ਉੱਪਰ ਜਾ ਰਹੀ ਹੈ ਵੀਰ। ਇਹ ਦੇਖੋ ਉਸ ਟਾਈਮ ਦਾ ਅੰਗਰੇਜ਼ਾਂ ਵੇਲੇ ਦਾ। ਤੇ ਸ਼ਾਇਦ ਮੈਨੂੰ ਲੱਗਦਾ ਇਹਦੇ ਨੀਚੇ ਨਹੀਂ ਵੀਰ ਅੱਗ ਬਾਲਦੇ ਸੀ, ਅੱਗ ਇੱਥੇ ਹੀ ਬਲਦੀ ਸੀ। ਇਹ ਚੁੱਲ੍ਹੇ ਟਾਈਪ ਆ ਦੇਖ। ਤੇ ਵਿੱਚੋਂ ਦੇਖ ਚਿਮਨੀ ਉੱਪਰ ਜਾ ਰਹੀ ਧੂੰਏਂ ਲਈ। ਤੇ ਵੀਰੇ ਇੱਧਰ ਦੇਖੋ ਫਿਟਿੰਗ ਉਸ ਟਾਈਮ ਦੀ ਪ੍ਰੋਪਰ। ਅੱਜ ਆਪਾਂ ਅੰਡਰਗਰਾਉਂਡ ਫਿਟਿੰਗ ਕਰਦੇ ਹਾਂ ਤੇ ਇਹ ਤਾਂ ਹੈ ਤਾਂ ਵੀਰ ਉਸ ਟਾਈਮ ਫੱਟੀਆਂ ਪਰ ਤੀ, ਤੇ ਉਨੀ ਜਗ੍ਹਾ ਉੱਧਰ ਤੇ ਛੱਡ ਕੇ ਉਨੀ ਜਗ੍ਹਾ ਦੇਖੋ ਕਿਵੇਂ ਉਸ ਦੀ ਤਰ੍ਹਾਂ, ਉਸ ਤਰ੍ਹਾਂ ਦੇ ਬੋਰਡ ਜੋ ਉਸ ਟਾਈਮ 'ਚ ਲੱਗਦੇ ਸੀ, ਅੱਜ ਵੀ ਇਹ ਚੱਲਦੇ ਨੇ ਆਪਣੇ ਆਮ ਘਰਾਂ 'ਚ। ਤੇ ਅੱਗੇ ਆਓ, ਤੁਹਾਨੂੰ ਦਿਖਾਉਂਦੇ ਹਾਂ ਫਿਰ ਕੁਆਟਰ ਅੱਗੇ ਅਗਲੇ ਪਾਸੇ ਨੇ ਜੋ। ਤੇ ਇੱਧਰ ਦੇਖੋ ਇਹਨਾਂ ਦੇ ਬਾਹਰ ਇਸ ਟਾਈਮ ਤਾਂ ਜਰਜਰ ਹਾਲਤ ਆ। ਤੇ ਇੱਧਰ ਦੇਖੋ ਪੌੜੀਆਂ ਨੇ, ਇੱਧਰ ਪੌੜੀਆਂ, ਉੱਪਰ ਜਾਣ ਵਾਸਤੇ ਪੌੜੀਆਂ ਸੀ, ਸੁੱਖ ਸਹੂਲਤ ਪੂਰੀ ਸੀ ਇਹ। ਤੇ ਇੱਧਰ ਬਾਈ ਇਹਨਾਂ ਦੇ ਕਰਮਚਾਰੀਆਂ ਵਾਸਤੇ ਕਮਰੇ ਸੀ, ਜੋ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਜਾ ਕੇ। ਲਓ ਜੀ, ਇੱਧਰ ਸਭ ਤੋਂ ਪਹਿਲਾਂ ਆਪਣਾ ਮਿੱਤਰ ਉੱਪਰ ਮੁਆਇਨਾ ਕਰਨ ਚੱਲਿਆ, ਕਾਲੂ ਜੋ ਆਪਣਾ ਰੱਖਿਆ ਹੋਇਆ ਵੀਰ। ਇੱਧਰ ਪਿੱਛੇ ਸ਼ੇਰੂ ਵੀ ਰੱਖਿਆ ਹੋਇਆ ਵੀਰ। ਇਹ ਦੋ ਆਪਣੇ ਕੋਲੇ ਰਹਿੰਦੇ ਨੇ, ਦੇਖ ਬੈਠੇ ਨੇ ਜਦ ਤੱਕ ਆਪਾਂ ਵੀਡੀਓ ਬਣਾ ਰਹੇ ਹਾਂ। ਤੇ ਵੀਰ ਉਸ ਟਾਈਮ ਚੈੱਕ ਕਰ ਇੱਟਾਂ, ਚਾਹੇ ਸਕੇਲ ਨਾਲ ਮਿਣ ਲਾ ਵੀਰੇ, ਪੂਰੇ ਗੁਣੀਆਂ 'ਚ ਫਿੱਟ ਨੇ, ਠੀਕ ਆ। ਇਹ ਥੰਮਲੇ। ਤੇ ਵੀਰੇ ਸਭ ਤੋਂ ਬੜੀ ਗੱਲ ਚੈੱਕ ਕਰ, ਇਹਦੇ ਪੌੜੀਆਂ ਦੀ ਡਿਸਟੈਂਸ ਉਸ ਟਾਈਮ ਪੂਰੀ ਪ੍ਰੋਪਰ ਬਣਾਈ ਹੋਈ। ਚੈੱਕ ਕਰ। ਤੇ ਉਸ ਟਾਈਮ ਵੀ ਇਹ ਜਰਾ ਰਹਾ ਦੇਖ ਲੈ, ਪਾਈ ਪੂਰੀ ਗੋਲ ਆ, ਕਿਤੇ ਨੂੰ ਨਹੀਂ ਉਤਰੀ ਹੈ, ਠੀਕ ਆ। ਤੇ ਪਾਣੀ ਦੀ ਵਿਵਸਥਾ ਲਈ ਇੱਧਰ ਆਪਾਂ ਪਹਿਲਾਂ ਪਾਈਪ, ਹੁਣ ਪਾਈਪ ਆ ਗਏ, ਪਹਿਲਾਂ ਪੰਤਾਲੇ ਇਸ ਤਰ੍ਹਾਂ ਲਾਉਂਦੇ ਸੀ ਪੂਰੇ ਸੀਮੈਂਟਡ। ਤੇ ਚੈੱਕ ਕਰੋ ਵੀਰੇ, ਥੰਮਲੇ ਦੇਖੋ ਪੂਰੇ ਗੁਣੀਏ ਦੇ ਵਿੱਚ, ਅੱਜ ਦਾ ਮਿਸਤਰੀ ਸ਼ਾਇਦ ਇਹ ਬਣਾ ਸਕੇ। ਤੇ ਸਭ ਤੋਂ ਬੜੀ ਗੱਲ ਵੀਰ ਜਿਹੜੀ ਮੈਨੂੰ ਵਧੀਆ ਲੱਗੀ, ਇਹ ਦੇਖ ਇੱਧਰ ਤੂੰ, ਇਹ ਉਸ ਟਾਈਮ ਦੀ ਲੱਕੜ ਲੱਗੀ ਵੀ ਆ। ਤੂੰ ਐਂ ਦੇਖ ਲਾ, ਅੱਜ ਦੀ ਲੱਕੜ ਆਪਾਂ ਜੇ ਕੋਠੀਆਂ ਘਰਾਂ ਮਕਾਨਾਂ ਚ ਲਾਉਂਦੇ ਆ, 20 ਸਾਲ ਨਹੀਂ ਚੱਲਦੀ ਹੈ। ਇਹ ਉਸ ਟਾਈਮ ਦੀ ਆ, ਤਕਰੀਬਨ ਮੇਰੀ ਉਮਰ ਤੋਂ ਪਹਿਲਾਂ ਦੀ ਲਾ ਲਾ, ਆਪਣੇ ਦਾਦਿਆਂ ਦੇ ਦੱਸਣ ਮੁਤਾਬਕ ਬਹੁਤ ਜ਼ਿਆਦਾ ਪੁਰਾਣੀ ਆ ਇਹ। ਇਹ ਦੇਖ ਲਾ, ਉਸ ਤਰ੍ਹਾਂ ਹੀ ਆ, ਦਿਖਾ ਕਿਤੇ।
ਇਹ ਤਾਂ ਥੋੜ੍ਹੀ ਜਿਹੀ ਇਹਦੀ ਦੇਖਭਾਲ ਨਹੀਂ ਹੋਈ ਹੈ, ਤਾਂ ਕਰਕੇ ਇਸ ਤਰ੍ਹਾਂ ਹੋ ਗਿਆ। ਤੇ ਵੀਰੇ ਥੰਮਲੇ ਚੈੱਕ ਕਰ ਤੇ ਅੰਦਰ ਤੇ ਦਿਖਾ ਵੀਰੇ ਇੱਕ ਵਾਰ। ਆਹ ਇਹ ਦੇਖੀ ਮੈਂ ਗੋਲਕਾਰ ਪੂਰਾ ਬਣਾਇਆ ਵਾ ਅੰਦਰ ਤੇ, ਜੋ ਕਿ ਅੱਜ ਆਪਾਂ ਫੈਸ਼ਨ ਦੇ ਤੌਰ ਤੇ ਕੋਠੀਆਂ ਹਵੇਲੀਆਂ 'ਚ ਵਰਤਦੇ ਹਾਂ, ਦੇਖ। ਤੇ ਉੱਧਰ ਉਹ ਵੀਰੇ ਕੁਆਟਰ ਤੇ ਉਹਨਾਂ ਦੇ, ਜਿੱਥੇ ਸੇਮ ਇੱਦਾਂ ਦੇ ਹੀ ਕੁਆਟਰ ਨੇ, ਰਸੋਈ ਘਰ ਨੇ, ਲੈਟਰਿਨ ਬਾਥਰੂਮ ਅਟੈਚ ਨੇ। ਉੱਧਰ ਵੀ ਜਾਣਾ ਖਤਰੇ ਤੋਂ ਖਾਲੀ ਨਹੀਂ, ਕਿਉਂਕਿ ਸੱਪ, ਬਾਰਿਸ਼ ਦਾ ਮੌਸਮ ਆ, ਸੱਪ ਸੁੱਪ ਦਾ ਖਤਰਾ ਉੱਧਰ। ਤੇ ਵੀਰੇ ਇੱਧਰ ਚੈੱਕ ਕਰਾ, ਉਹ ਸੂਆ ਸਾਹਮਣੇ। ਕਹਿੰਦੇ ਉਸ ਟਾਈਮ ਵੀਰੇ ਸਾਡੇ ਬਜ਼ੁਰਗ ਦੱਸਦੇ ਨੇ, ਕਹਿੰਦੇ ਇੱਥੇ ਨਾ ਸੰਗਲੀਆਂ ਲਾਈਆਂ ਵੀ ਹੁੰਦੀਆਂ ਸੀ ਸੂਏ ਦੇ ਉੱਪਰ, ਚੈਨਾਂ। ਜੇ ਕੋਈ ਵੀ ਇਸ ਰਸਤੇ ਨੂੰ ਜਾਣ ਨਹੀਂ ਦਿੰਦੇ ਤੇ ਕੋਈ ਬੰਦਾ ਗੱਡਾ ਲੈ ਕੇ ਉਸ ਟਾਈਮ ਕਹਿੰਦੇ ਜਾ ਨਹੀਂ ਸਕਦਾ ਤਾ, ਤੇ ਉਹਦਾ ਗੱਡਾ ਜ਼ਬਤ ਕਰਕੇ ਖੜ੍ਹਾ ਲੈਂਦੇ ਤੇ। ਕਹਿੰਦੇ ਜੇ ਕੋਈ ਕਿਸੇ ਦੀ ਮੈਂਸ ਸੂਏ 'ਚ ਵੜੀ ਵੀ ਫਸ ਗਈ ਜਾਂ ਕੁਛ ਵੀ ਹੋ ਗਿਆ ਕਿਸੇ ਤਰ੍ਹਾਂ ਦਾ 47 ਟਾਈਮ 'ਚ, 47 ਤੋਂ ਬਾਅਦ ਬਣੇ ਨੇ ਸੌਰੀ ਇਹ, ਕਹਿੰਦੇ ਉਹਨੂੰ ਫਿਰ ਇਹ ਇਹਨਾਂ ਦਾ ਮੇਨ ਹੈੱਡ ਵਰਕਸ ਤਾਂ ਮਾਧੋਪੁਰ, ਮਾਧੋਪੁਰ ਲੈ ਜਾਂਦੇ ਤੇ ਕਹਿੰਦੇ ਫਿਰ ਉੱਥੇ ਤੇ ਜੋ ਵੀ ਹਰਜਾਨਾ ਵਗੈਰਾ ਭਰ ਕੇ ਲੈ ਕੇ ਆਉਣੀ ਪੈਂਦੀ ਤੀ। ਅੱਜ ਵੀ ਉਸ ਤਰ੍ਹਾਂ ਹੀ ਖੜ੍ਹੀ ਹੈ ਵੀਰੇ ਇਮਾਰਤ, ਇੱਕ ਵਾਰ ਫਿਰ ਚੈੱਕ ਕਰਾ ਦੇ। ਦੇਖ, ਬਿਲਕੁਲ ਗੋਲਕਾਰ ਥੰਮਲੇ, ਥੰਮਲੇ ਚੈੱਕ ਕਰ ਫਿਰ, ਪੂਰਾ ਲਪਾਈ ਚੈੱਕ ਕਰ ਇਹਨਾਂ ਦੀ। ਤੇ ਉੱਧਰ ਉਸ ਤਰ੍ਹਾਂ ਹੀ ਕੁਆਟਰ ਖੜ੍ਹੇ ਨੇ ਵੀਰ। ਤੇ ਆਪਾਂ ਮੇਨ ਮਕਸਦ ਤੁਹਾਨੂੰ ਦਿਖਾਉਣ ਦਾ ਆਹੀ ਸੀ ਵੀ ਅੱਜ ਦੇ ਸਮੇਂ ਨਾਲ ਟਾਈਮ 'ਚੋਂ ਪਹਿਲਾਂ ਵਾਲੀ ਤਕਨੀਕ ਕਿੰਨੀ ਜ਼ਿਆਦਾ ਵਧੀਆ ਸੀ, ਜੋ ਕਿ ਅੱਜ ਵੀ ਉਸੇ ਤਰ੍ਹਾਂ ਮੌਜੂਦ ਹੈ। ਮੇਨ ਮਕਸਦ ਦਿਖਾਉਣ ਦਾ ਆਹੀ ਸੀ ਵੀ ਉਸ ਟਾਈਮ ਇੰਨੀ ਤਕਨੀਕ ਸ਼ਾਇਦ ਨਹੀਂ ਹੈ ਸੀ।
ਹਾਂ।
ਤੇ ਵੀਰੇ ਪ੍ਰੀਤ, ਇੱਕ ਗੱਲ ਹੋਰ ਨੋਟ ਕਰਨ ਵਾਲੀ ਦੇਖੀ ਮੈਂ ਵੀਰੇ, ਜਿਵੇਂ ਅੱਜ ਕੱਲ੍ਹ ਆਪਾਂ ਕੋਠੀਆਂ ਪਾ ਰਹੇ ਹਾਂ ਹਨਾ, ਕੋਠੀਆਂ ਦੇ ਵਿੱਚ ਅਟੈਚ ਬਾਥਰੂਮ, ਜਿਵੇਂ ਇੱਕ ਮੇਨ ਡੋਰ ਤੋਂ ਐਂਟਰ ਹੋ ਕੇ ਸਾਰੇ ਕਮਰਿਆਂ 'ਚ ਅਟੈਚ ਹੋ ਜਾਣਾ, ਉਸੇ ਤਰ੍ਹਾਂ ਦਾ ਇਹ ਨਕਸ਼ਾ ਬਣਾਇਆ ਵਾ ਹੈ। ਚੈੱਕ ਕਰਿਆ ਤੁਹਾਨੂੰ ਅੰਦਰ ਜਾ ਕੇ, ਆਪਾਂ ਚੈੱਕ ਕਰਾਇਆ ਹੀ ਆ। ਇੱਕ ਮੇਨ ਡੋਰ ਨੂੰ ਐਂਟਰ ਹੋ ਕੇ ਸਾਰੇ ਕਮਰਿਆਂ 'ਚ ਘੁੰਮ ਸਕਦੇ ਆ। ਤੇ ਉਸ ਟਾਈਮ ਦੇਖੋ ਇਹਨਾਂ ਨੇ ਕਿਆ ਇਹਨਾਂ ਦਾ ਨਕਸ਼ਾ ਨਵੀਸ ਹੋਣਾ, ਜਿਸ ਨੇ ਵੀ ਆ ਬਣਾ ਕੇ ਗਿਆ ਹੋਣਾ ਅੰਗਰੇਜ਼ਾਂ ਟਾਈਮ 'ਚ, ਤੇ ਕਿਵੇਂ ਉਹਨੇ ਦਿਮਾਗ ਲਾਇਆ ਹੋਣਾ। ਤੇ ਇੱਥੇ ਦੀ ਕਲਾਕਾਰੀ ਚੈੱਕ ਕਰੋ, ਉੱਪਰ ਇੱਟਾਂ ਦੀ ਪੂਰੀਆਂ ਪ੍ਰੋਪਰ ਲਾਈਨਾਂ ਵੀਆਂ ਨੇ, ਜੋ ਕਿ ਪੂਰੀਆਂ ਅੱਜ ਵੀ ਉਸੇ ਤਰ੍ਹਾਂ ਖੜ੍ਹੀਆਂ ਨੇ ਜਿਵੇਂ ਇਹਨਾਂ ਨੇ ਲਾਈਆਂ ਸੀ। ਤੇ ਸ਼ਾਇਦ ਅੱਜ ਦੇ ਮਿਸਤਰੀ ਵਾਲਾ ਇੰਨਾ ਟਾਈਮ ਨਾ ਚੱਲੇ, ਇਹ 47 ਤੋਂ ਪਹਿਲਾਂ ਦਾ ਚੱਲ ਰਿਹਾ ਵੀਰ। ਚਲੋ ਜੀ, ਧੰਨਵਾਦ ਜੀ, ਮਿਲਦੇ ਹਾਂ ਫਿਰ ਕਿਸੇ ਨਵੀਂ ਵੀਡੀਓ ਦੇ ਵਿੱਚ।